ਸੋ ਚੰਡੀਗੜ੍ਹ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਇੰਦਰਪ੍ਰੀਤ ਪੈਰੀ ਦੇ ਕਤਲ ਨਾਲ ਜੁੜੀ ਇੱਕ ਨਵੀਂ CCTV ਸਾਹਮਣੇ ਆਈ ਹੈ, ਜੋ ਕਿ ਕਤਲ ਦੇ ਗੁੱਝੇ ਭੇਤ ਨੂੰ ਖੋਲ ਸਕਦੀ ਹੈ ਅਤੇ ਪੁਲਿਸ ਹੁਣ ਹਰ ਐਂਗਲ ਤੋਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਜੁਟੀ ਹੋਈ ਹੈ। ਇਹ ਜਿਹੜੀ ਕਿ ਵੀਡੀਓ ਹੈਗੀ ਹੈ, ਉਹ ਤੁਸੀਂ ਦੇਖ ਸਕਦੇ ਹੋ, ਕਤਲਕਾਂਡ ਤੋਂ ਪਹਿਲਾਂ ਦੀ ਦੱਸੀ ਜਾ ਰਹੀ ਹੈ, ਸੈਕਟਰ 26 ਦੇ ਇੱਕ ਬਾਰ ਦੀ ਹੈ, ਜਿੱਥੇ ਕਿ ਇਹ ਜਿਹੜੀਆਂ ਤਸਵੀਰਾਂ ਨੇ ਕੈਦ ਹੋਈਆਂ ਨੇ। ਪਿੱਛੇ ਬਲੈਕ ਸ਼ਰਟ ਦੇ ਵਿੱਚ ਇੰਦਰਪ੍ਰੀਤ ਪੈਰੀ ਹੈ, ਜਦਕਿ ਉਸ ਦੇ ਅੱਗੇ ਇੱਕ ਵਾਈਟ ਹੁੱਡੀ ਦੇ ਵਿੱਚ ਇੱਕ ਨੌਜਵਾਨ ਨਜ਼ਰ ਆ ਰਿਹਾ ਹੈ ਅਤੇ ਹੁਣ ਪੁਲਿਸ ਇਸ ਸ਼ਖਸ ਨੂੰ ਜਿਹੜਾ ਕੀ ਹੈ ਇਨਵੈਸਟੀਗੇਟ ਕਰਨ ਦੇ ਲਈ ਬੁਲਾ ਸਕਦੀ ਹੈ। ਸੋ ਹੁਣ ਤੱਕ ਦੀ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਸੈਕਟਰ 26 ਦੇ ਵਿੱਚ ਕਲੱਬ ਤੋਂ ਬਾਹਰ ਨਿਕਲਦੇ ਹੋਏ ਇੰਦਰਪ੍ਰੀਤ ਪੈਰੀ ਅਤੇ ਇੱਕ ਨੌਜਵਾਨ ਨੂੰ ਦੇਖਿਆ ਜਾਂਦਾ ਹੈ। ਉਹ ਸਿਗਰਟ ਪੀਂਦੇ ਹੋਏ ਵੀ ਨਜ਼ਰ ਆਏ ਨੇ ਅਤੇ ਇੰਦਰਪ੍ਰੀਤ ਪੈਰੀ ਤੋਂ ਅੱਗੇ ਇੱਕ ਚਿੱਟੀ ਟੋਪੀ ਪਹਿਨੇ ਹੋਏ ਨੌਜਵਾਨ ਹੈ, ਜਿਸ ਨੂੰ ਇੰਦਰਪ੍ਰੀਤ ਦਾ ਦੋਸਤ ਦੱਸਿਆ ਜਾ ਰਿਹਾ ਹੈ। ਬੱਲੂ ਵਜੋਂ ਉਸ ਦੀ ਪਹਿਚਾਣ ਹੋਈ ਹੈ ਅਤੇ ਇਸ ਵਿਅਕਤੀ ਨੇ ਚੰਡੀਗੜ੍ਹ PGI ਦੇ ਮੁਰਦਾ ਘਰ ਦਾ ਵੀ ਦੌਰਾ ਕੀਤਾ, ਇੰਦਰਪ੍ਰੀਤ ਦੇ ਪਰਿਵਾਰ ਦੇ ਨਾਲ ਵੀ ਕਾਫੀ ਸਮਾਂ ਬਿਤਾਇਆ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਨੌਜਵਾਨ ਦੀ ਇਸ ਇੱਕ ਫੋਟੋ ਜੋ ਹੈ ਲਾਰੈਂਸ ਬਿਸ਼ਨੋਈ ਦੇ ਨਾਲ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੁਲਿਸ ਹੁਣ ਇਸ ਉਕਤ ਨੌਜਵਾਨ ਨੂੰ ਵੀ ਇਨਵੈਸਟੀਗੇਸ਼ਨ ਦੇ ਲਈ ਸੱਦ ਸਕਦੀ ਹੈ। ਪੁਲਿਸ ਇੰਦਰਪ੍ਰੀਤ ਦੇ ਨਾਲ ਦੇਖੇ ਗਏ ਹਰ ਵਿਅਕਤੀ ਨੂੰ ਜਿਹੜਾ ਕਿ ਸ਼ੱਕ ਦੇ ਬਿਨਾਂ ਹਫਤੇ ਉੱਪਰ ਦੇਖ ਰਹੀ ਹੈ ਅਤੇ ਹਰੇਕ ਨੂੰ ਪੁੱਛਗਿੱਛ ਦੇ ਲਈ ਸੱਦਿਆ ਜਾ ਰਿਹਾ ਹੈ। ਧਿਆਨ ਦੇਣ ਵਾਲੀ ਗੱਲ ਹੈ ਕਿ ਘਟਨਾ ਤੋਂ ਬਾਅਦ ਲਾਰੈਂਸ ਬਿਸ਼ਨੋਈ ਨੇ ਗੋਲਡੀ ਬਰਾੜ ਦੇ ਵਿਰੁੱਧ ਖੁੱਲੀ ਜੰਗ ਦਾ ਐਲਾਨ ਕੀਤਾ ਸੀ। ਲਾਰੈਂਸ ਗੈਂਗ ਨੇ ਬਕਾਇਦਾ ਸੋਸ਼ਲ ਮੀਡੀਆ ਉਸਦੇ ਭਰਾ ਦੇ ਵੱਲੋਂ ਆਪਣੇ ਛੋਟੇ ਭਾਈ ਦੀ ਚਿਤਾ ਨੂੰ ਅਗਨੀ ਦਿੱਤੀ ਗਈ ਹੈ। ਇੰਦਰਪ੍ਰੀਤ ਪੈਰੀ ਦਾ ਹਲੇ ਮਹਿਜ਼ ਸਵਾ ਮਹੀਨਾ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਜੋ ਇਸ ਹੱਤਿਆਕਾਂਡ ਤੋਂ ਬਾਅਦ ਗੋਲਡੀ ਬਰਾੜ ਦੀ ਇੱਕ ਆਡੀਓ ਵੀ ਤੁਹਾਡੇ ਨਾਲ Hamdardtv ਦੇ ਉੱਪਰ ਸਾਂਝੀ ਕੀਤੀ ਸੀ। ਹਾਲਾਂਕਿ ਹਮਦਰਦ ਮੀਡੀਆ ਗਰੁੱਪ ਉਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਗੋਲਡੀ ਬਰਾੜ ਦੇ ਵੱਲੋਂ ਲਾਰੈਂਸ ਨੂੰ ਗੱਦਾਰ ਕਿਹਾ ਗਿਆ ਸੀ। ਯਾਰਮਾਰ ਕੀਤੀ ਹੈ ਲਾਰੈਂਸ ਨੇ ਅਤੇ ਉਸਨੇ ਆਪਣਾ ਜਿਗਰੀ ਯਾਰ ਕਿਵੇਂ ਮਰਵਾਇਆ, ਇਸ ਨੂੰ ਲੈ ਕੇ ਗੁੱਝਾ ਭੇਤ ਜਿਹੜਾ ਕੀ ਹੈ ਗੋਲਡੀ ਬਰਾੜ ਉਹ ਖੋਲਦਾ ਹੋਇਆ ਨਜ਼ਰ ਆਇਆ ਸੀ ਅਤੇ ਇਹ ਵੀ ਕਿਹਾ ਸੀ ਕਿ ਜਿਸ ਦੋਸਤ ਦੀ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਧੀਆਂ, ਉਸੇ ਨੂੰ ਹੀ ਲਾਰੈਂਸ ਨੇ ਸਾਜ਼ਿਸ਼ ਦੇ ਤਹਿਤ ਮਰਵਾ ਦਿੱਤਾ ਹੈ ਅਤੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਸੀ ਉਸ ਆਡੀਓ ਦੇ ਵਿੱਚ, ਹਾਲਾਂਕਿ ਪੁਸ਼ਟੀ ਤਾਂ ਨਹੀਂ ਕੀਤੀ ਜਾਂਦੀ ਹਮਦਰਦ ਮੀਡੀਆ ਦੇ ਵੱਲੋਂ, ਕਿ ਗੋਲਡੀ ਬਰਾੜ ਕਹਿੰਦਾ ਹੋਇਆ ਨਜ਼ਰ ਆਇਆ ਸੀ ਕਿ ਲਾਰੈਂਸ ਨੇ ਬਕਾਇਦਾ ਇੰਦਰਪ੍ਰੀਤ ਪੈਰੀ ਨੂੰ ਫੋਨ ਕੀਤਾ ਅਤੇ ਕਿਹਾ ਕਿ ਸੈਕਟਰ 26 ਦੇ ਵਿੱਚ ਤੂੰ ਕਿਸੇ ਨੌਜਵਾਨ ਨੂੰ ਜਾ ਕੇ ਮਿਲ, ਉੱਥੇ ਕੋਈ ਤਰ੍ਹਾਂ ਇੰਤਜ਼ਾਰ ਕਰ ਰਿਹਾ, ਅਤੇ ਉਕਤ ਨੌਜਵਾਨ ਦੇ ਜਿਹੜਾ ਕੀ ਹੈ ਉਹ ਇੰਦਰਪ੍ਰੀਤ ਪੈਰੀ ਦੀ ਗੱਡੀ ਦੇ ਵਿੱਚ ਵੀ ਦੇਖਿਆ ਜਾਂਦਾ ਹੈ। ਤੇ ਜਦੋਂ ਮੌਕੇ ਵਾਰਦਾਤ ਦੀ CCTV footage ਸਾਹਮਣੇ ਆਉਂਦੀ ਹੈ, ਉਸ ਦੇ ਵਿੱਚ ਦੇਖਦੇ ਹਾਂ ਕਿ ਸੈਕਟਰ 26 ਦੀ ਟਿੰਬਰ ਮਾਰਕੀਟ ਦੇ ਵਿੱਚ ਇੱਕ ਦਰਖਤ ਦੇ ਓਹਲੇ ਕੀਆ ਕਾਰ ਆ ਕੇ ਰੁਕਦੀ ਹੈ, ਜਿਸ ਦੇ ਵਿੱਚ ਇੰਦਰਪ੍ਰੀਤ ਪੈਰੀ ਸਵਾਰ ਹੁੰਦਾ ਤੇ ਉਸ ਦੇ ਨਾਲ ਵਾਲੀ ਸੀਟ ਤੇ ਇੱਕ ਨੌਜਵਾਨ ਵੀ ਬੈਠਾ ਹੁੰਦਾ, ਜੋ ਕਿ ਭੱਜ ਕੇ ਪਿੱਛੇ ਜਿਹੜੀ ਕਿ ਕਰੇਟਾ ਕਾਰ ਹੁੰਦੀ ਹੈ ਜਿਸ ਦੇ ਵਿੱਚ ਬਦਮਾਸ਼ ਸਵਾਰ ਹੁੰਦੇ ਨੇ, ਉਸ ਦੇ ਵਿੱਚ ਸਵਾਰ ਹੋ ਜਾਂਦਾ ਤੇ ਫਿਰ ਉੱਥੋਂ 9 ਤੋਂ 11 ਹੋ ਜਾਂਦੇ ਨੇ ਇਹ ਜਿਹੜੇ ਕਿ ਮੁਲਜ਼ਮ ਨੇ, ਅਤੇ ਇਸੇ ਦੌਰਾਨ ਤਾਬੜਤੋੜ ਗੋਲੀਆਂ ਵੀ ਚਲਾਈਆਂ ਜਾਂਦੀਆਂ, ਜਿਸ ਕਰਕੇ ਇੰਦਰਪ੍ਰੀਤ ਪੈਰੀ ਦੀ ਤਾਂ ਜਾਨ ਚਲੀ ਜਾਂਦੀ ਹੈ, ਪਰ ਜਿਹੜੇ ਕਿ ਸ਼ਖਸ ਮੌਕੇ ਤੋਂ ਫਰਾਰ ਹੋਏ ਸਨ। ਇਹ ਵਾਰਦਾਤ ਵਾਲੀ ਥਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿਵੇਂ ਕੀਆ ਕਾਰ ਜਿਹੜੀ ਕਿ ਇੱਥੇ ਰੁਕੀ ਹੋਈ ਹੈ ਤੇ ਇਸ ਦੇ ਵਿੱਚ ਇੰਦਰਪ੍ਰੀਤ ਪੈਰੀ ਗੰਭੀਰ ਹਾਲਤ ਦੇ ਵਿੱਚ ਹੁੰਦਾ। ਜਦੋਂ ਹਸਪਤਾਲ ਜਾਇਆ ਗਿਆ ਤਾਂ ਡਾਕਟਰ ਨੇ ਮ੍ਰਿਤਕ ਐਲਾਨ ਦਿੱਤਾ। ਇਹ ਤਸਵੀਰਾਂ ਨੇ ਇੰਦਰ ਦੀਆਂ ਜਿਹੜਾ ਕਿ ਲਾਰੈਂਸ ਦੇ ਨਾਲ, ਅਤੇ ਇਹ ਕੋਈ ਤਸਵੀਰਾਂ ਥਾਰ ਜਿਹੜਾ ਕੀ ਹੈ ਬਾਹਰ ਤੋਂ ਬਾਹਰ ਨਿਕਲਦੇ ਹੋਏ ਚਿੱਟੀ ਟੋਪੀ ਵਾਲੇ ਨੌਜਵਾਨ ਅਤੇ ਇੰਦਰਪ੍ਰੀਤ ਪੈਰੀ ਦੀਆਂ। ਤੇ ਅਗਲੀ ਤਸਵੀਰ ਦੇ ਉੱਪਰ ਵੀ ਜਾਣਕਾਰੀ ਸਾਂਝੀ ਕਰਦੀ ਹੈ। ਵਾਰਦਾਤ ਤੋਂ ਬਾਅਦ ਦੀ ਤਸਵੀਰ ਹੈ ਜਿਹੜੀ ਕਿ ਚੰਡੀਗੜ੍ਹ ਦੀ ਹੀ ਦੱਸੀ ਜਾ ਰਹੀ ਹੈ, ਕਿਸੇ ਲਾਈਟ ਪੁਆਇੰਟ ਦੇ ਉੱਪਰ ਹੈ, ਜਿੱਥੇ ਕਿ ਗੱਡੀ ਜਿਹੜੀ ਹੈਗੀ ਜਿਸ ਦੇ ਵਿੱਚ ਕਰੇਟਾ 'ਚ ਇਹ ਬਦਮਾਸ਼ ਸਵਾਰ ਹੁੰਦੇ ਨੇ, ਉਹ ਪੰਚਕੂਲਾ ਦੇ ਵਿੱਚ ਗੱਡੀ ਛੱਡ ਕੇ ਕਿਵੇਂ ਫਿਰ ਸੜਕਾਂ ਤੇ ਖੁੱਲ੍ਹੇਆਮ ਘੁੰਮ ਰਹੇ ਨੇ। ਫਿਲਹਾਲ ਹੁਣ ਪੁਲਿਸ ਹਰੇਕ CCTV angle ਦੀ ਜਿਹੜੀ ਕਿ ਜਾਂਚ ਕਰ ਰਹੀ ਹੈ, ਹਰੇਕ ਪਹਿਲੂ ਤੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਹਨਾਂ ਕਾਤਲਾਂ ਨੂੰ ਕਾਬੂ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਉਧਰ ਜੇਕਰ ਆਪਾਂ ਇੰਦਰਪ੍ਰੀਤ ਪੈਰੀ ਦੇ ਪਿਛੋਕੜ ਦੇ ਉੱਪਰ ਨਜ਼ਰ ਮਾਰੀਏ ਤਾਂ ਉਹਦਾ ਵੀ ਰਿਕਾਰਡ ਕੋਈ ਬਾਹਲਾ ਚੰਗਾ ਨਹੀਂ ਰਿਹਾ ਅਤੇ ਪੀਯੂ ਦੇ ਵਿੱਚ ਚੋਣਾਂ ਦੇ ਵਿੱਚ ਸਰਗਰਮ ਨਜ਼ਰ ਆਇਆ ਸੀ ਅਤੇ ਇੰਦਰ ਦੇ ਖਿਲਾਫ 12 ਦੇ ਕਰੀਬ ਜਿਹੜੇ ਕਿ ਮੁਕੱਦਮੇ ਚੱਲ ਰਹੇ ਹੈਗੇ ਨੇ। ਇੰਦਰਪ੍ਰੀਤ ਪੈਰੀ ਦੇ ਖਿਲਾਫ ਜਿਹੜਾ ਕਿ ਚੰਡੀਗੜ੍ਹ ਦੇ ਸੈਕਟਰ 33 ਦੇ ਵਿੱਚ ਜਿਹੜਾ ਕਿ ਉਸ ਦੀ ਰਹਾਇਸ਼ ਦੱਸੀ ਜਾ ਰਹੀ ਹੈ ਤੇ ਡੀਏਵੀ ਕਾਲਜ ਦੇ ਵਿੱਚ ਉਸਨੇ ਗ੍ਰੈਜੂਏਸ਼ਨ ਕੀਤੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੋਣਾਂ ਦੇ ਵਿੱਚ ਵੀ ਬਹੁਤ ਸਰਗਰਮ ਰਿਹਾ ਹੈ ਅਤੇ 12 ਦੇ ਕਰੀਬ ਉਸ ਦੇ ਖਿਲਾਫ ਮੁਕੱਦਮੇ ਦਰਜ ਨੇ। ਸਵਾ ਮਹੀਨਾ ਪਹਿਲਾਂ ਜਿਹੜਾ ਕਿ ਉਸ ਦਾ ਵਿਆਹ ਹੁੰਦਾ ਹੈ ਅਤੇ ਪੈਰੀ ਦੇ ਪਿਤਾ ਸਤਿੰਦਰ ਪਾਲ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਸਨ ਅਤੇ ਹੁਣ ਉਹ ਸੇਵਾ ਮੁਕਤ ਹੋ ਚੁੱਕੇ ਨੇ। ਉਸ ਦਾ ਇੱਕ ਵੱਡਾ ਭਰਾ ਹੈ ਜੋ ਕਿ ਪੰਜਾਬ ਪੁਲਿਸ ਦੇ ਵਿੱਚ ASI ਹੈ ਅਤੇ ਇਸ ਤੋਂ ਇਲਾਵਾ ਉਸ ਦਾ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਹੁਣ ਵੱਡੇ ਕਤਲਕਾਂਡ ਤੋਂ ਬਾਅਦ ਹੁਣ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਅਤੇ ਪਰਿਵਾਰ ਦੇ ਵੱਲੋਂ